ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਉੱਤੇ। ਅੱਜ ਆਪਾਂ ਕਬੱਡੀ ਦੇ ਮਸ਼ਹੂਰ ਜਾਫੀ ਬਿੱਟੂ ਦੁਗਾੜ ਬਾਰੇ ਗੱਲ ਕਰਾਂਗੇ, ਸਵਰਗਵਾਸੀ ਦੇ ਬਾਰੇ ਗੱਲ ਕਰਾਂਗੇ, ਇਹਨਾਂ ਦੀ ਟੈਕਨੀਕ ਦੇ ਬਾਰੇ ਗੱਲ ਕਰਾਂਗੇ। ਇਹਨਾਂ ਨੇ ਵੱਡੇ ਵੱਡੇ ਧਾਵੀਆਂ ਨੂੰ ਜੱਫੇ ਮਾਰੇ ਤੇ ਜਦੋਂ ਇਹ ਜੱਫਾ ਮਾਰ ਕੇ ਹੱਥ ਛੱਡ ਦਿੰਦੇ ਸੀ ਤੇ ਵੇਖਣ ਵਾਲਿਆਂ ਦੀ ਮੇਲਾ ਝੂਮ ਉੱਠਦਾ ਸੀ। ਇਹਨਾਂ ਦੀ ਕਬੱਡੀ ਕੈਰੀਅਰ, ਫੈਮਿਲੀ ਤੇ ਇਹਨਾਂ ਦੀ ਮੌਤ ਕਦੋਂ ਹੋਈ, ਹੱਤਿਆ ਬਾਰੇ ਕਿੱਥੇ ਤੇ ਕਦੋਂ ਹੋਈ, ਉਹਦੇ ਬਾਰੇ ਵੀ ਤੁਹਾਡੇ ਨਾਲ ਗੱਲ ਕਰਾਂਗੇ। ਇਹਨਾਂ ਦੀ ਪਤਨੀ, ਇਹਦੇ ਬੱਚੇ ਬਾਰੇ ਵੀ ਤੁਹਾਡੇ ਨਾਲ ਗੱਲ ਕਰਾਂਗੇ। ਵੀਡੀਓ ਨੂੰ ਵਧਣ ਤੋਂ ਪਹਿਲੇ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼ ਪਹੁੰਚ ਜਾਵੇ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤਾਂ ਸਭ ਤੋਂ ਪਹਿਲੇ ਬਿੱਟੂ ਦੁਗਾੜ ਦਾ ਜਨਮ ਸਤਾਈ ਸਤੰਬਰ ਉੱਨੀ ਸੌ ਇਕਾਸੀ ਜ਼ਿਲ੍ਹਾ ਪਟਿਆਲਾ, ਤਹਿਸੀਲ ਪਾਤੜਾਂ, ਪਿੰਡ ਦੁਗਾੜ ਵਿੱਚ ਹੋਇਆ। ਇਹਨਾਂ ਦੇ ਪਿਤਾ ਦਾ ਨਾਮ ਰਾਮ ਸਿੰਘ ਤੇ ਮਾਤਾ ਦਾ ਨਾਮ ਰੇਸ਼ਮਾ ਸੀ। ਇਹਨੇ ਇੱਕ ਗੁੱਜਰ ਫੈਮਿਲੀ ਨਾਲ ਤਾਲੁਕ ਰੱਖਦੇ ਸੀ। ਇਹਨਾਂ ਦੀ ਫੈਮਿਲੀ ਨੇ ਇਹਨਾਂ ਦਾ ਨਾਮ ਨਰਿੰਦਰ ਰਾਮ ਰੱਖਿਆ ਸੀ ਤੇ ਕਬੱਡੀ ਦੇ ਵਿੱਚ ਵੀ ਇਹਨੂੰ ਬਿੱਟੂ ਦੁਗਾੜ ਦੇ ਨਾਲ ਜਾਣਦੇ ਸੀ। ਫੈਮਿਲੀ ਵਾਲੇ ਵੀ ਬਿੱਟੂ ਦੁਗਾੜ ਕਹਿੰਦੇ ਸੀ। ਇਹਨਾਂ ਦੇ ਫੈਮਿਲੀ ਮੈਂਬਰਾਂ ਦੀ ਗੱਲ ਕਰੀਏ ਤੇ ਇਹਨਾਂ ਦੀ ਭੈਣ ਦੇਵੀ, ਜੈ ਸਿੰਘ ਤੇ ਲੱਖਾ ਸਿੰਘ ਇਹਨਾਂ ਦੇ ਦੋ ਭਰਾ ਸੀ। ਜੈ ਲੱਖਾ ਸਿੰਘ ਜਿਹੜਾ ਇਹਦਾ ਭਰਾ ਸੀ, ਉਹ ਕਬੱਡੀ ਦਾ ਆਪਣੇ ਦੌਰ ਵਿੱਚ ਮਸ਼ਹੂਰ ਪਲੇਅਰ ਸੀ ਤੇ ਇਹਨਾਂ ਦੇ ਚਾਚਾ ਜੀ ਸ਼ੇਰ ਸਿੰਘ ਵੀ ਕਬੱਡੀ ਦੇ ਪਲੇਅਰ ਸਨ। ਜਿਵੇਂ ਕਿ ਇਹਨਾਂ ਦੇ ਨੇੜੇ ਤੇੜੇ ਕਬੱਡੀ ਦਾ ਮਾਹੌਲ ਹੀ ਬਣਿਆ ਰਹਿੰਦਾ ਸੀ, ਤਾਂ ਕਰਕੇ ਇਹਨਾਂ ਨੂੰ ਬਚਪਨ ਤੋਂ ਹੀ ਕਬੱਡੀ ਨਾਲ ਬਹੁਤ ਹੀ ਲਗਾਓ ਸੀ ਤੇ ਫਿਰ ਇਹਨਾਂ ਨੇ ਕਬੱਡੀ ਖੇਡਣ ਦਾ ਡਿਸੀਜਨ ਲਿਆ ਤੇ ਨੇੜੇ ਪਿੰਡਾਂ ਵਿੱਚ ਪੱਧਰ ਮੈਚ ਖੇਡਣੇ ਇਹਨਾਂ ਨੇ ਸ਼ੁਰੂ ਕੀਤੇ। ਇਹਨਾਂ ਨੇ ਸਰਕਾ ਆਪਣੇ ਪਿੰਡ ਵਾਲੇ ਸਰਕਾਰੀ ਸਕੂਲ ਤੋਂ ਹੀ ਪਲੱਸ ਟੂ ਤੱਕ ਦੀ ਪੜ੍ਹਾਈ ਮੁਕੰਮਲ ਕੀਤੀ। ਤੇ ਹੁਣ ਇਹਨਾਂ ਦੇ ਵਿਆਹ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਨਾਂ ਦਾ ਵਿਆਹ ਹੋਇਆ, ਅਮਨਦੀਪ ਕੌਰ ਨਾਲ ਹੋਇਆ। ਉਹ ਵਿਆਹ ਤੋਂ ਬਾਅਦ ਇਹਨਾਂ ਦੇ ਇੱਕ ਪੁੱਤਰ ਨੇ ਜਨਮ ਲਿਆ, ਜਿਨ੍ਹਾਂ ਦਾ ਇਹਨਾਂ ਨੇ ਨਾਂ ਰਸ਼ਮੀਤ ਰੱਖਿਆ। ਬਿੱਟੂ ਦੁਗਾੜ ਨੇ ਅਠਾਈ ਕਿਲੋ ਤੇ ਅਠੱਤਰ ਕਿਲੋ ਦੇ ਭਾਰ ਵਿੱਚ ਚੰਗੀ ਤਕੜੀ ਕਬੱਡੀ ਖੇਡੀ। ਇਹਨਾਂ ਨੇ ਆਪਣੀ ਗ੍ਰੈਜੂਏਸ਼ਨ ਡੀਆਈਪੀ ਬਠਿੰਡਾ ਤੋਂ ਪ੍ਰਾਪਤ ਕੀਤੀ, ਜਿੱਥੇ ਇਹਨਾਂ ਦੇ ਕੋਚ ਮਨਿੰਦਰ ਲਾਲ ਨੇ ਇਹਨਾਂ ਨੂੰ ਕਬੱਡੀ ਦੇ ਦਾਅ ਪੇਚ ਸਿਖਾਏ। ਬਿੱਟੂ ਦੁਗਾੜ ਡੀਆਈਪੀ ਬਠਿੰਡਾ ਦੀ ਟੀਮ ਵਿੱਚ ਕਬੱਡੀ ਖੇਡਦੇ ਰਹੇ। ਉਹਨਾਂ ਦਿਨਾਂ ਵਿੱਚ ਡੀਆਈਪੀ ਬਠਿੰਡਾ ਬਹੁਤ ਤਕੜੀ ਜਾ ਰਹੀ ਸੀ। ਕਈ ਥਾਵਾਂ ਤੇ ਉਹ ਬੈਸਟ ਜਾਫੀ ਰਹੇ। ਮਾਝੇ ਮਾਲ ਦੇ ਨੇੜੇ ਪਿੰਡਾਂ ਵਿੱਚ ਉਹਨਾਂ ਨੇ ਤਕੜੀ ਕਬੱਡੀ ਖੇਡੀ, ਜਿਸ ਕਰਕੇ ਉਹਨਾਂ ਨੂੰ ਦੋ ਹਜ਼ਾਰ ਤਿੰਨ ਵਿੱਚ ਇੰਗਲੈਂਡ ਦਾ ਵੀਜ਼ਾ ਪ੍ਰਾਪਤ ਹੋਇਆ। ਫਿਰ ਦੋ ਹਜ਼ਾਰ ਚਾਰ ਦੇ ਵਿੱਚ ਉਹਨਾਂ ਨੇ ਕੈਨੇਡਾ ਦਾ ਵੀਜ਼ਾ ਲਿਆ ਤੇ ਉੱਥੇ ਜਾ ਕੇ ਇਹਨਾਂ ਨੇ ਕਬੱਡੀ ਦਾ ਨਾਂ, ਆਪਣੇ ਮਾਤਾ ਪਿਤਾ ਦਾ ਨਾਮ ਤੇ ਪਿੰਡ ਦੁਗਾੜ ਦਾ ਨਾਮ ਰੋਸ਼ਨ ਕੀਤਾ। ਉਹਨਾਂ ਦੇ ਵਿੱਚ ਬਿੱਟੂ ਦੁਗਾੜ ਪੰਜਾਬ ਦੇ ਵਿੱਚ ਡੀਆਈਪੀ ਬਠਿੰਡਾ ਦੇ ਰੋ ਖੇਡਦੇ ਸੀ। ਜਦੋਂ ਉਹਨਾਂ ਨੂੰ ਟਾਈਮ ਮਿਲਦਾ ਤੇ ਉਹ ਆਪਣੀ ਟੀਮ ਪਿੰਡ ਦੇ ਰੋਂ ਵੀ ਖੇਡਦੇ ਸਨ। ਫਿਰ ਇਹਨਾਂ ਨੂੰ ਦੋ ਹਜ਼ਾਰ ਪੰਜ ਦੇ ਵਿੱਚ ਕੈਨੇਡਾ ਖੇਡਣ ਦਾ ਮੌਕਾ ਮਿਲਿਆ ਤੇ ਉੱਥੇ ਟੋਰਾਂਟੋ ਕੱਪ ਦੇ ਉੱਤੇ ਇਹਨਾਂ ਨੇ ਗਿਆਰਾਂ ਜੱਫਿਆਂ ਨਾਲ ਬੈਸਟ ਹੋਏ ਤੇ ਪ੍ਰਮੋਟਰ ਬਿੱਟੂ ਦੁਗਾੜ ਦੇ ਪਿੱਛੇ ਪਿੱਛੇ ਸੀ ਤੇ ਬਿੱਟੂ ਦੁਗਾੜ ਅੱਗੇ ਅੱਗੇ ਸੀ, ਤਾਂ ਕਿ ਬਿੱਟੂ ਦੁਗਾੜ ਸਾਡੇ ਦਿਲੋਂ ਖੇਡਣ।
ਉਸ ਤੋਂ ਬਾਅਦ ਬਿੱਟੂ ਦੁਗਾੜ ਨੇ ਸ਼ਹੀਦ ਬਚਨ ਸਿੰਘ ਦੜਬਾ ਵੱਲੋਂ ਕਬੱਡੀ ਖੇਡਣੀ ਸ਼ੁਰੂ ਕੀਤੀ। ਫਿਰ ਇਹਨਾਂ ਨੇ ਹਿੰਦ ਪਾਕ ਦੇ ਤਕੜੇ ਮੈਚ ਖੇਡੇ ਤੇ ਉਹਨਾਂ ਦੇ ਵਿੱਚ ਇਹਨਾਂ ਨੇ ਗਿਆਰਾਂ ਜੱਫੇ ਲਾ ਕੇ ਹਿੰਦੁਸਤਾਨ ਦੀ ਟੀਮ ਨੂੰ ਜਿਤਾਇਆ। ਫਿਰ ਇਸ ਤੋਂ ਬਾਅਦ ਇਹਨਾਂ ਦੇ ਜਿਗਰੀ ਦੋਸਤ ਸਨੋਬਰ ਦੁਬਾਲ ਦਾ ਐਕਸੀਡੈਂਟ ਵਿੱਚ ਮੌਤ ਹੋ ਗਈ। ਭਰਾਵਾਂ ਵਰਗੇ ਜਿਗਰੀ ਯਾਰ ਦਾ ਮੌਤ ਦਾ ਸਦਮਾ ਇਹਨੂੰ ਬਹੁਤ ਆਇਆ ਤੇ ਇਹਨਾਂ ਨੇ ਆਪਣੇ ਡੋਲੇ ਉੱਤੇ ਉਹਨਾਂ ਦੀ ਫੋਟੋ ਬਣਵਾ ਲਈ। ਇਹ ਦੋਵੇਂ ਬਹੁਤ ਜਿਗਰੀ ਦੋਸਤ ਸੀ। ਫਿਰ ਇਹਨਾਂ ਨੇ ਉਹਨਾਂ ਦੇ ਨਾਂ ਤੇ ਕਬੱਡੀ ਕੱਪ ਕਰਾਉਣਾ ਸ਼ੁਰੂ ਕਰ ਦਿੱਤਾ। ਦੋ ਹਜ਼ਾਰ ਉੱਨੀ ਚਾਰ ਅਪ੍ਰੈਲ ਨੂੰ ਇਹਨਾਂ ਨੇ ਕਬੱਡੀ ਮੈਚ ਕਰਵਾਇਆ ਤੇ ਉੱਥੇ ਨਵੇਂ ਪਲੇਅਰਾਂ, ਪੰਦਰਾਂ ਪਲੇਅਰਾਂ ਨੂੰ ਨਵੇਂ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ। ਇਸ ਤੋਂ ਬਾਅਦ ਸਾਲ ਦੋ ਹਜ਼ਾਰ ਸੱਤ ਦੇ ਵਿੱਚ ਬਿੱਟੂ ਦੁਗਾੜ ਨੇ ਕੈਨੇਡਾ ਦੀ ਧਰਤੀ ਉੱਤੇ ਫਿਰ ਖੇਡਿਆ ਤੇ ਉਸ ਤੋਂ ਬਾਅਦ ਦੋ ਹਜ਼ਾਰ ਅੱਠ ਦੇ ਵਿੱਚ ਪੰਜਾਬ ਕੇਸਰੀ ਵੱਲੋਂ ਇਹਨਾਂ ਨੇ ਦੁਬਈ ਦੇ ਵਿੱਚ ਆਪਣੀ ਖੇਡ ਦਾ ਪ੍ਰਦਰਸ਼ਨ ਵਿਖਾਇਆ। ਫਿਰ ਇਹਨਾਂ ਨੇ ਯੰਗਸ ਕਬੱਡੀ ਵੱਲੋਂ ਕੈਨੇਡਾ ਦੇ ਵਿੱਚ ਬੈਸਟ ਜਾਫੀ ਦਾ ਇਨਾਮ ਆਪਣੇ ਨਾਮ ਲਵਾਇਆ। ਫਿਰ ਅੰਟਾਰੀਓ ਤੇ ਦੁਬਈ ਦੇ ਵਿੱਚ ਵੀ ਇਹਨਾਂ ਨੇ ਕਬੱਡੀ ਖੇਡੀ। ਫਿਰ ਇਹਨਾਂ ਨੇ ਬਾਬਾ ਦੀਪ ਸਿੰਘ ਨਾਰਵੇ ਵੱਲੋਂ ਵੀ ਕਬੱਡੀ ਖੇਡੀ। ਸਾਲ ਦੋ ਹਜ਼ਾਰ ਦਸ ਦੇ ਵਿੱਚ ਫਿਰ ਇਹਨਾਂ ਨੇ ਕੈਨੇਡਾ ਦੇ ਉੱਤੇ ਬਾਬਾ ਦੀਪ ਸਿੰਘ ਦੀ ਨੂੰ ਕਬੱਡੀ ਖੇਡੀ। ਫਿਰ ਦੋ ਹਜ਼ਾਰ ਗਿਆਰਾਂ, ਦੋ ਹਜ਼ਾਰ ਬਾਰਾਂ, ਦੋ ਹਜ਼ਾਰ ਤੇਰਾਂ ਦਾ ਬੈਸਟ ਜਾਫੀ ਬਿੱਟੂ ਦੁਗਾੜ ਰਿਹਾ। ਉਹਨਾਂ ਦਿਨਾਂ ਦੇ ਵਿੱਚ ਇਹਨਾਂ ਨੂੰ ਇੱਕ ਸਰਕਾਰੀ ਨੌਕਰੀ ਵੀ ਮਿਲੀ ਮਾਰਕ ਕਮੇਟੀ ਦੇ ਵਿੱਚ। ਉਸ ਤੋਂ ਬਾਅਦ ਬਿੱਟੂ ਦੁਗਾੜ ਨੇ ਮੰਡੀ ਵਿੱਚ ਸੁਪਰਵਾਈਜ਼ਰ ਦੀ ਨੌਕਰੀ ਕੀਤੀ। ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਬਿੱਟੂ ਦੁਗਾੜ ਨੂੰ ਵੈਲ ਵਰਲਡ ਕਬੱਡੀ ਦੇ ਨੂੰ ਖੇਡਣ ਦਾ ਮੌਕਾ ਮਿਲਿਆ, ਜਿੱਥੇ ਇਹਨਾਂ ਨੇ ਬਹੁਤ ਤਕੜੇ ਜੱਫੇ ਲਾਏ। ਇਸ ਤੋਂ ਬਾਅਦ ਬਾਬਾ ਸੁਖਚੈਨ ਦਾਸ ਸ਼ਾਹਕੋਟ ਵੱਲੋਂ ਵੀ ਕਬੱਡੀ ਖੇਡਣ ਦਾ ਮੌਕਾ ਮਿਲਿਆ। ਬਿੱਟੂ ਦੁਗਾੜ ਸ਼ਹੀਦ ਭਗਤ ਸਿੰਘ ਸਲਾੜਾ ਨਬੂਆ ਵੱਲੋਂ ਵੀ ਕਬੱਡੀ ਖੇਡੇ। ਹੁਣ ਇਹਨਾਂ ਦੇ ਜਿੱਤੇ ਹੋਏ ਇਨਾਮਾਂ ਦੀ ਗੱਲ ਕਰੀਏ ਤੇ ਮੁੰਦੀਆਂ, ਚੈਨਾਂ, ਮੋਟਰਸਾਈਕਲ, ਬੁਲਟ ਤੇ ਜੀਪਾਂ ਵਰਗੇ ਕਈ ਇਨਾਮ ਇਹਨਾਂ ਨੇ ਆਪਣੇ ਨਾਮ ਲਵਾਏ। ਬਿੱਟੂ ਦੁਗਾੜ ਦੇ ਸਨਮਾਨਾਂ ਦੀ ਗੱਲ ਕਰੀਏ ਤੇ ਏਡੀਕਾ ਕਾਰ ਤੇ ਸਕਾਰਪੀਓ ਗੱਡੀ ਜਿਹੇ ਵੱਡੇ ਦਾਨਾਂ ਨਾਲ ਇਹਨਾਂ ਨੂੰ ਸਨਮਾਨ ਕੀਤਾ ਗਿਆ। ਤੇ ਇਹਨਾਂ ਦੇ ਸੁਭਾਅ ਦੀ ਗੱਲ ਕਰੀਏ ਤੇ ਇਹਨਾਂ ਦਾ ਬਿਲਕੁਲ ਨਰਮ ਸੁਭਾਅ ਸੀ। ਇਹਨਾਂ ਨੇ ਬਿਲਕੁਲ ਹੀ ਸਭ ਸਾਫ਼ ਤੇ ਸਿੱਧੀ ਕਬੱਡੀ ਖੇਡੀ ਸੀ। ਇਹਨਾਂ ਨੂੰ ਕਈ ਵਾਰ ਸੱਟਾਂ ਲੱਗਣ ਦੇ ਬਾਵਜੂਦ ਵੀ ਇਹਨਾਂ ਨੇ ਕਦੀ ਹੌਸਲਾ ਨਹੀਂ ਸੀ ਹਾਰਿਆ। ਸੱਟ ਠੀਕ ਹੋਣ ਮਗਰੋਂ ਫਿਰ ਇਹ ਕਬੱਡੀ ਖੇਡਣ ਲੱਗ ਜਾਂਦੇ ਸੀ। ਮੁਰਕ ਦੇ ਕਬੱਡੀ ਕੱਪ ਉੱਤੇ ਜਿੱਤਿਆ ਹੋਇਆ ਮੋਟਰਸਾਈਕਲ ਬਿੱਟੂ ਦੁਗਾੜ ਨੇ ਗਊਸ਼ਾਲਾ ਦੇ ਵਿੱਚ ਦਾਨ ਦੇ ਦਿੱਤਾ। ਇਸੇ ਕਰਕੇ ਗਰਾਊਂਡਾਂ ਦੇ ਵਿੱਚ ਬਿੱਟੂ ਦੁਗਾੜ ਨੂੰ ਧੰਨਾ ਭਗਤ ਵੀ ਕਿਹਾ ਜਾਂਦਾ ਸੀ। ਚੌਦਾਂ ਅਪ੍ਰੈਲ ਦੋ ਹਜ਼ਾਰ ਉੱਨੀ ਨੂੰ ਇਹਨਾਂ ਦੇ ਦਿਮਾਗ ਦੀ ਨਾਲੀ ਦੇ ਵਿੱਚੋਂ ਖੂਨ ਰੁਕ ਗਿਆ ਤੇ ਇਹਨਾਂ ਦੀ ਤਬੀਅਤ ਖਰਾਬ ਹੋ ਗਈ। ਪਟਿਆਲੇ ਦੇ ਹਸਪਤਾਲ ਵਿੱਚ ਐਡਮਿਟ ਕੀਤਾ ਗਿਆ। ਫਿਰ ਉਹਨਾਂ ਨੂੰ ਮੋਹਾਲੀ ਦੇ ਫੋਰਟੀ ਹਸਪਤਾਲ ਵਿੱਚ ਐਡਮਿਟ ਕੀਤਾ ਗਿਆ। ਬਾਰਾਂ ਮਈ ਦੋ ਹਜ਼ਾਰ ਉੱਨੀ ਨੂੰ ਬਿੱਟੂ ਦੁਗਾੜ ਦੀ ਡੈਥ ਹੋ ਗਈ। ਬੇਸ਼ੱਕ ਇਹ ਕਬੱਡੀ ਦਾ ਮਸ਼ਹੂਰ ਜਾਫੀ ਸਾਡੇ ਵਿੱਚ ਨਹੀਂ ਰਿਹਾ, ਪਰ ਇਹਨਾਂ ਨੇ ਆਪਣੇ ਪੁੱਤਰ ਰਸ਼ਮੀਤ ਨੂੰ ਕਬੱਡੀ ਦੀ ਗੁੜ੍ਹਤੀ ਦੇ ਕੇ ਗਏ ਸੀ। ਅਗਲੇ ਸਮੇਂ ਵਿੱਚ ਸ਼ਾਇਦ ਹੀ ਇਹਨਾਂ ਦਾ ਪੁੱਤਰ ਕਬੱਡੀ ਖੇਡਦਾ ਆਪਾਂ ਨੂੰ ਨਜ਼ਰ ਆਵੇ। ਤੇ ਦੋਸਤੋ, ਇਹ ਸੀ ਕੁਛ ਗੱਲਾਂ ਬਿੱਟੂ ਦੁਗਾੜ ਦੀ ਜ਼ਿੰਦਗੀ ਸਫ਼ਰ ਨਾਲ ਜੁੜੀਆਂ ਹੋਈਆਂ। ਅਗਰ ਤੁਸੀਂ ਹੋ ਬਿੱਟੂ ਦੁਗਾੜ ਦੇ ਫੈਨ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਲਵੋ, ਤਾਂ ਜੋ ਅਸੀਂ ਇੱਦਾਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ ਹਰ ਰੋਜ਼ ਤੇ ਨਵੀਆਂ।